ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਵੀਰ ਹੈਪੀ ਦੇ ਕੋਲੇ ਆਏ ਆ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਹੁਤੀਆਂ ਵੀਡੀਓ ਜਿਹੜੀਆਂ ਦੋਸਤੋ ਆਪਾਂ ਇਸ ਘਰੋਂ ਪਾਈਆਂ ਨੇ, ਤਾਂ ਤੁਸੀਂ ਜਿਹੜੀਆਂ ਦੋਸਤੋ ਵੇਖਦੇ ਰਹਿੰਦੇ ਹੋ। ਤੇ ਰੇਟ ਖਾਸ ਤੌਰ ਤੇ ਜੇਕਰ ਆਪਾਂ ਗੱਲ ਕਰ ਲਈਏ ਹੋਰ ਥਾਵਾਂ ਟਿਕਾਣਿਆਂ ਤੋਂ, ਹੋਰ ਵਪਾਰੀਆਂ ਦੇ ਅੱਡਿਆਂ ਤੋਂ, ਇੱਥੇ ਦਾ ਮਾਲ ਦੋਸਤੋ ਨਾਰਮਲੀ ਤੁਹਾਨੂੰ ਸਸਤਾ ਵੀ ਮਿਲਦਾ ਤੇ ਉਸ ਹਿਸਾਬ ਕਿਤਾਬ ਵਾਲਾ ਪਸ਼ੂ ਬੇਸ਼ੱਕ ਛੋਟੇ ਵੀ ਹੁੰਦੇ ਆ ਪਰ ਸਸਤੇ ਵੀ ਹੁੰਦੇ ਆ। ਤੇ ਜਿਹੜੇ ਛੋਟੇ ਵੀਰ ਫਾਰਮਰ ਵੀਰ ਨੇ, ਉਹਨਾਂ ਦੀ ਹਰ ਇੱਕ ਦੀ ਜਿਹੜੀ ਪਹੁੰਚ ਦੇ ਵਿੱਚ ਪਸ਼ੂ ਹੁੰਦੇ ਨੇ, ਠੀਕ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ 4 ਵਹਿੜਾਂ ਦਿਖਾਵਾਂਗੇ ਤੇ ਇੱਕ ਝੋਟੀ ਦਿਖਾ ਦਾਂਗੇ, ਠੀਕ ਆ। ਸੂਈ ਸਵਾਈ ਆ, ਚੰਗੀ ਪਿੱਛੇ ਜਿਹੜੀ ਦੋਸਤੋ ਕੱਟੀ ਆ, ਠੀਕ ਆ, ਕੱਟੀ ਆ, ਬੂਰੀ ਆ, ਠੀਕ ਆ ਜੀ। ਤੇ ਇਹਦੇ ਤੋਂ ਆਪਾਂ ਜਿਹੜੀ ਸ਼ੁਰੂਆਤ ਕਰਾਂਗੇ। ਅੱਜ ਦੋਸਤੋ 26 ਅਪ੍ਰੈਲ ਨੂੰ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ, ਤਕਰੀਬਨ 10 ਵਜੇ ਮਾਰਨਿੰਗ ਦਾ ਸਮਾਂ ਹੈਗਾ। ਤੇ ਆਹ ਕੁਛ ਜਿਹੜਾ ਵੀਰ ਦੇ ਕੋਲੇ ਅੱਜ ਦੋਸਤੋ ਅਵੇਲੇਬਲ ਆ, ਪੂਰੀ ਡਿਟੇਲ ਜਿਹੜੀ ਆ ਦੋਸਤੋ, ਆਹ ਵੀਰ ਹੈਪੀ ਆ ਜਿਹੜਾ ਵਹਿੜਾਂ ਦੇ ਥੱਲਿਓਂ ਲੰਘ ਲੰਘ ਕੇ ਤਸੱਲੀਆਂ ਕਰਾਉਂਦਾ ਵੀ ਠੰਡੀਆਂ ਸੀਲ ਸਲੱਗ ਪੂਰੀਆਂ ਨੇ, ਠੀਕ ਆ। ਉਹ ਕਰਦੇ ਆ ਵੀਰ ਹੈਪੀ ਦੇ ਨਾਲ ਗੱਲਬਾਤ। ਹਾਂਜੀ ਵੀਰੇ, ਸਭ ਤੋਂ ਪਹਿਲਾਂ ਹੈਪੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਵਧੀਆ। ਤੇ ਹੈਪੀ ਭਾਈ, ਅੱਜ ਪਸ਼ੂ ਆਪਣੇ ਕੋਲ ਇੱਕ ਤਾਂ ਝੋਟੀ ਆ ਗਈ ਹੈ ਤੇ ਚਾਰ ਕੁ ਵਹਿੜਾਂ ਆ ਗਈਆਂ।
ਇੱਕ ਝੋਟੀ ਆ ਜੀ, ਮਗਰ ਵੀ ਕੱਟੀ ਆ, ਆਪ ਵੀ ਕੱਟੀ ਆ।
ਅੱਛਾ ਜੀ, ਲਓ ਵੀ ਠੀਕ ਆ, ਆਜੋ ਸ਼ੁਰੂਆਤਾਂ ਕਰ ਲਈਏ।
ਹਾਂਜੀ, 6 ਦੰਦ ਆ ਮੂੰਹ। ਹਾਂਜੀ
ਪਹਿਲੇ ਨੰਬਰ ਤੇ ਦੋਸਤੋ ਜਿਹੜੀ ਇਹ ਝੋਟੀ ਤੁਸੀਂ ਦੇਖ ਰਹੇ ਹੋ, 6 ਦੰਦ ਆ।
ਭਾਜੀ, ਵੇਖ ਲਓ, ਮਾਲਵੇ ਚੋਂ ਲਈਆਂ ਸੀ ਦੋ। ਇੱਕ ਵੇਖ ਪੂਛ ਤਾਂ ਹੀ ਵਾਲ ਨਹੀਂ ਚਿੱਟਾ ਹੋਊਗਾ ਕੱਟੀ ਦਾ, ਪੂਛ ਤਾਂ ਹੀ ਵਾਲ ਵੀ ਚਿੱਟਾ ਹੋਵੇ ਤੇ ਫਿਰ ਹੀ ਬੰਦਾ ਵੀ ਕਹਦੇ।
ਆਹ ਕਰੋ ਚੈੱਕ ਜੀ, ਆਹ ਦੇਖੋ ਮੂੰਹ ਮੱਥਾ ਵੇਖੋ, ਥੱਲੇ ਬੱਚਾ ਕੱਟੀ ਆ ਤੇ ਵੇਖੋ ਬੂਰੀ ਕੱਟੀ, ਬੂਰੀ ਕੱਟੀ।
ਮਗਰ ਵੀ ਕੱਟੀ ਜੋ ਬੂਰੀ ਕੱਟੀ, ਵੇਖ ਲਓ ਭਾਜੀ, ਪਰਸੋਂ ਦੀ ਸੂਈ ਜੋ, ਗਿੱਲਾ ਨਾੜੂ ਨਾਲ ਜੋ।
ਆਹ ਵੇਖੋ ਜੀ, ਆਹ ਦੇਖੋ ਜੀ। ਤੇ ਕਈਆਂ ਵੀਰਾਂ ਦਾ ਸ਼ੌਂਕ ਹੁੰਦਾ ਵੀ ਨਾਲ ਕੱਟੀ ਜ਼ਰੂਰ ਹੋਣੀ ਚਾਹੀਦੀ ਆ ਬੱਚਾ, ਠੀਕ ਆ ਜੀ। ਤੇ ਉਹ ਕੱਟੀ ਆ, ਬਾਕੀ ਕੱਟੀ ਨਾਂ ਦੀ ਕੱਟੀ, ਨਾਲ ਪੂਰੀ ਕੱਟੀ ਆ, ਠੀਕ ਆ। ਤੇ ਆਹ ਝੋਟੀ ਆ। ਤੇ ਹੈਪੀ ਬਾਈ ਮੂੰਹੋਂ 6 ਦੰਦ, ਸੂਆ ਦੂਜਾ ਕਿ ਪਹਿਲਣ?
ਮੂੰਹੋਂ ਛੇ ਦੰਦ ਆ ਭਾਜੀ, ਪਹਿਲਣ ਪਹਿਲਣ।
ਪਹਿਲਣ।
ਹਾਂਜੀ, ਪਰਸੋਂ ਸੂਈ ਆ ਭਾਜੀ।
ਦਿਨ ਕਿੰਨੇ ਕੁ ਹੋ ਗਏ ਸੂਈ? ਪਰਸੋਂ।
ਆ ਵੇਖ ਲਓ ਨਾੜੂ ਜੀ ਗਿੱਲਾ ਹੀ ਨਾਲ ਜੋ, ਪਰਸੋਂ ਸੂਈ ਹੋਜੇ, ਅਜੇ ਤੇ ਕੱਟੀ ਨੂੰ ਖਲੋਣ ਦਾ ਵੀ ਨੀ ਪੂਰਾ ਪਤਾ ਤੇ।
ਆਹ ਵੇਖੋ ਜੀ, ਆਹ ਬਿਲਕੁਲ, ਆਹ ਦੇਖੋ,
ਭਾਜੀ ਚੰਗੀ ਆਵੇ, ਥਣ ਥੁਣ ਥੋੜੋ ਕੱਟੀ ਦੇ ਚੰਗੇ ਸੀਮਨ ਟੀਕੇ ਰਖਾਏ ਉਹਨਾਂ ਨੇ।
ਆਹ ਵੇਖੋ, ਇਹ ਵੇਖੋ ਜਿਵੇਂ
ਮਾਲਵੇ ਚ ਆਪਾਂ ਲਈਆਂ ਵਾ, ਦੋ ਝੋਟੀਆਂ ਲਈਆਂ, ਇੱਕ ਦੇਤੀ ਆ।
ਹਾਂ
ਹਾਂਜੀ, ਉਹ ਗੱਬਣ ਤੋਕੜ ਸੀ, ਆਪਣੇ ਰਿਸ਼ਤੇਦਾਰਾਂ ਤੋਂ ਹੀ ਲਈਆਂ ਸੀ ਉਹ ਗੱਬਣ ਤੋਕੜ, ਉਹਨਾਂ ਦੋ ਹੀ ਦੋਵੇਂ ਲਈ।
ਹਾਂ। ਤੇ ਹੈਪੀ ਵੀਰੇ ਕੀ ਇਹਦੇ ਥੱਲੇ ਡਿਟੇਲ ਆ ਦੁੱਧ ਦੀ, ਬੌਲੇ ਦੀ?
ਇੱਧਰ ਦੇਖੋ ਭਾਜੀ, ਪਹਿਲਣ ਝੋਟੀ ਆ, ਭਲ ਜੀ ਜੋ ਉਹਦੇ
ਹਾਂ, ਆਹ ਦੇਖੋ ਜੀ ਥਣ, ਠੀਕ ਆ। ਬਾਕੀ ਥਣ ਥੁਣ ਬਹੁਤ ਸੋਹਣਾ ਜਿਹੜਾ ਦੋਸਤੋ ਨਿਕਲਿਆ। ਤੇ ਆਹ ਜਿਹੜਾ ਬੈਕ ਸਾਈਡ ਤੋਂ ਤੁਸੀਂ ਵੇਖੋ, ਠੀਕ ਆ। ਤੇ ਬੌਲਾ ਬਾਈ ਹੈਪੀ ਵੀਰੇ ਦੋ ਡੰਗ ਦਾ ਕਿੰਨਾ ਕੁ?
7 ਲੀਟਰ ਆ ਭਾਜੀ।
7 ਲੀਟਰ।
ਆਪਾਂ ਨਹੀਂ ਕਹਿਣਾ 9 ਆ 10, 10 ਲੀਟਰ ਤੋਂ ਚਵਾਈ ਜਾਊਗੀ ਪਹਿਲਣ, 7 ਲੀਟਰ ਬੌਲੀ ਆ ਥੱਲੇ।
ਅੱਛਾ ਲਓ ਜੀ, 7 ਲੀਟਰ ਜਿਹੜੀ ਬੌਲੀ ਆ ਦੋਸਤੋ, ਠੀਕ ਆ।
ਹਾਂਜੀ,
ਅੱਜ ਤੀਜਾ ਚੌਥਾ, ਚੌਥੇ ਦਿਨ ਦੀ ਆ, ਤੀਜਾ ਦਿਨ ਅੱਜ, ਠੀਕ ਆ, ਪਰਸੋਂ ਦੀ ਸੂਈ ਆ।
ਤੀਜਾ ਦਿਨ ਆ, ਪਰਸੋਂ ਸੂਈ ਆ। ਹਾਂਜੀ,
ਤੇ ਖੋਲ੍ਹ ਕੇ ਵੀਰ ਦਿਖਾਈਏ ਭਰਾਵਾਂ ਨੂੰ, ਠੀਕ ਆ।
ਆ ਭਾਜੀ ਇੱਕ ਸਾਈਡ ਤੇ ਕਰ ਗਈ ਹੋਈ।
ਆਹ ਦੇਖੋ ਜੀ, ਝੋਟੀ ਬਿਲਕੁਲ ਲਵੀ ਜੀ ਆ ਦੋਸਤੋ, ਵਾਧੇ ਬੰਦੀ ਆ। ਅੱਗੇ ਜਿਹੜਾ ਪਹਿਲਾ ਸੂਆ ਸੂਈ ਆ, ਕੋਈ ਵੀਰ ਦੋ ਤਿਆਰ ਸੂਏ ਆਪਦਾ ਪੀ ਸਕਦਾ ਇਮਾਨਦਾਰੀ ਨਾਲ, ਠੰਡੀ ਧੀਰੀ ਆ। ਆਹ ਦੇਖੋ, ਆਹ ਕਰੋ ਚੈੱਕ ਜੀ, ਠੀਕ ਆ। ਤੇ ਹਾਈਟ ਜਿਹੜੀ ਆ ਦੋਸਤੋ ਵਧੀਆ ਹਾਈਟ ਆ, ਠੀਕ ਆ। ਹਾਈਟ ਬਾਹਲੀ ਛੋਟੀ ਵੀ ਨਹੀਂ ਗੀ ਤੇ ਬਾਹਲੀ ਵੱਡੀ ਵੀ ਨਹੀਂ ਗੀ, ਤੇ ਮੀਡੀਅਮ ਤੋਂ ਤੁਸੀਂ ਪਲੱਸ ਮੰਨ ਸਕਦੇ ਜੇ। ਤੇ ਆਹ ਬੈਕ ਸਾਈਡ ਤੋਂ ਵੇਖੋ, ਥੋੜ੍ਹੀ ਜਿਹੀ ਭਾਲ ਹੈਗੀ ਹੈ ਕਿਉਂਕਿ ਤਾਜ਼ੀ ਸੂਈ ਆ, ਠੀਕ ਆ। ਹੈ ਬਲੈਕ ਹੀ ਆ, ਇੱਕ ਰੰਗ ਆ।
ਵੇਖ ਲਓ ਭਾਜੀ, ਪਹਿਲਣ ਜੋ ਜੇ
ਹਾਂ
ਸੀਲ ਸਾਊ ਵੇਖ ਲਓ, ਰੱਸਾ ਵੀ ਸੁੱਟਤਾ ਜੋ। ਇਸ ਤੋਂ ਵੱਧ ਕੋਈ ਤਸੱਲੀ ਫਿਰ ਉੱਤੇ ਰੱਬ ਦਾ ਨਾਂ ਹੀ ਆ।
ਜੀ, ਵੇਖੋ ਕੋਈ ਭਜਾਕਲ ਜਾਂ ਡਰਾਕਲ ਜੀ ਨਹੀਂ ਹੈਗੀ ਕਿ ਜਿੱਥੇ ਖੜੀ ਆ ਉੱਥੇ ਜਿਹੜੀ ਦੋਸਤੋ ਆਪਾਂ ਜਿਵੇਂ ਮਰਜ਼ੀ ਵੇਖੋ ਥਣਾਂ ਨਾਲ ਟੱਚ ਕਰਦੇ ਪਏ ਆ, ਵਿਖਾ ਰਹੇ ਆ, ਤੇ ਠੰਡੀ ਅਸੀਲ ਝੋਟੀ ਪੂਰੀ ਆ, ਠੀਕ ਆ। ਬਾਕੀ ਤੁਸੀਂ ਆਪਣੀ ਇੱਕ ਟਾਈਮ ਦੀ ਦੋ ਟਾਈਮ ਦੀ ਚੁਆਈ ਜਿਹੜੀ ਆ, ਪਸ਼ੂ ਜਿੰਨੇ ਵੀ ਸੂਏ ਸਵਾਏ ਹੋਣਗੇ ਉਹਦੀ ਘਰ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਜੇ। ਹੈ ਆਹ ਦੇਖੋ, ਲਓ ਜੀ, ਆਹ ਪਹਿਲੇ ਨੰਬਰ 'ਤੇ ਵੀਰ ਹੈਪੀ ਦੇ ਕੋਲ ਜਿਹੜੀ ਝੋਟੀ ਸੀ ਦੋਸਤੋ ਇਹ ਵਿਕਾਊ ਆ। ਤੇ ਹੈਪੀ ਬਾਈ ਕਿੰਨੇ ਕੁ ਦੀ ਲੈਣ ਦੇਣ ਕੀ ਕੀਤਾ ਫਿਰ?
ਇਹਦੀ ਭਾਜੀ 1000 ਘੱਟ 70,000 ਦੀ ਪਹੁੰਚ ਕਰਾਂਗੇ ਪੰਜਾਬ ਦੀ, ਕਿਸੇ ਕੋਨੇ 'ਚ ਪੰਜਾਬ 'ਚ 1000 ਘੱਟ 70,000 ਦੀ ਪਹੁੰਚ।
ਅੱਛਾ ਜੀ, ਪੰਜਾਬ ਦੇ ਵਿੱਚ ਕਿਸੇ ਕੋਨੇ 'ਤੇ ਵੀ? ਠੀਕ ਆ, ਠੀਕ ਆ ਜੀ। 1000 ਘੱਟ ਜਿਹੜੀ ਦੋਸਤੋ, 1000 ਘੱਟ 70,000 'ਚ ਪਹੁੰਚ, ਆਲ ਪੰਜਾਬ ਦੇ ਵਿੱਚ ਪਹੁੰਚ ਹੈਗੀ ਆ।
ਐ ਜੱਡ ਬਲੈਕ ਬਣਾ ਕਾਲੀ ਸ਼ਾਹ ਜੋ, ਕੋਈ ਇਹ ਨਾ ਕਹਦੇ ਪੂਜਾ ਵਾਲ ਵੀ ਚਿੱਟਾ ਹੈ।
ਘਰ ਬੈਠੇ ਤੁਸੀਂ ਜਿਹੜੀ ਦੋਸਤੋ ਆਪਣੇ ਘਰ ਜਿਹੜੀ ਇਹ ਝੋਟੀ ਮੰਗਾ ਸਕਦੇ ਹੋ ਇੱਕ ਘੱਟ 70,000 ਦੇ ਵਿੱਚ।
ਥਣਾ ਦੀ ਭੂਰ ਛਿੱਟਾ ਦੀ ਗਰੰਟੀ ਆਪਣੀ ਹੋਊਗੀ।
ਠੀਕ ਹੈ, ਪੂਰਾ ਭਰਾ ਆਬਰੂ ਸੋਹਣਾ ਨਿਕਲਿਆ,
ਹਾਂਜੀ, ਮੈਂ ਕਹਿੰਦਾ ਸੋਹਣਾ ਜੀ, ਜਾਨਾਂ ਤੇ ਕੱਟੀ ਲਾ ਕੇ ਧਾਰਾਂ ਮਰਾਈ ਦਿੰਦੇ ਆ।
ਵੇਖ ਲਓ ਜੀ। ਸੋ ਦੋਸਤੋ ਆਹ ਦੇਖੋ ਬੱਚਾ ਛੱਡ ਦਿੱਤਾ ਕੱਟੀ, ਠੀਕ ਹੈ ਜੀ। ਮਿੰਟ ਕੁ ਤੱਕ ਜਿਹੜਾ ਪਸਮਾ ਹੋਣ ਤੋਂ ਬਾਅਦ ਕੋਈ 5-5 7-7 ਧਾਰਾਂ ਮਾਰ ਕੇ ਆਪਾਂ ਦਿਖਾ ਦਿੰਦੇ ਹਾਂ। ਉਸ ਤੋਂ ਬਾਅਦ ਤੁਸੀਂ ਔਨਲਾਈਨ ਸੌਦਾ ਕਰਨਾ, ਤੁਹਾਡੀ ਆਪਣੀ ਜਿਹੜੀ ਦੋਸਤੋ ਰਿਸਪੋਂਸੀਬਿਲਟੀ ਆ, ਜ਼ਿੰਮੇਵਾਰੀ ਆ। ਤੇ ਵੀਰ ਹੈਪੀ ਦੇ ਨਾਲ ਗੱਲਬਾਤ ਕਰਕੇ ਤੁਸੀਂ ਜਿਹੜੀ ਦੋਸਤੋ ਇਹ ਖਰੀਦ ਕਰ ਸਕਦੇ ਜੀ।
ਦੁੱਧ ਪਾ ਦੇ।
ਆਹ ਦੇਖੋ ਜੀ, ਪਸਮਾ ਤੋਂ ਬਾਅਦ ਜਿਹੜਾ ਦੋਸਤੋ ਆਹ ਥਣ ਬਿਲਕੁਲ ਨਿਕਲ ਕੇ ਸਾਹਮਣੇ ਆ ਗਿਆ। ਆਹ ਕਰੋ ਚੈੱਕ, ਠੀਕ ਹੈ ਜੀ, ਇੱਦਾਂ ਦਾ ਥਣ ਹੈ। ਤੇ ਆਹ ਵੇਖੋ, ਲਓ ਜੀ, ਆਹ ਮਗਰਲੇ ਥਣ ਕਰੋ ਚੈੱਕ ਜੀ।
ਵੇਖ ਲਓ ਭਾਜੀ, ਐ ਖਲੋਤੀ ਰਮਾਨ ਨਾਲ, ਕੋਈ ਜਿਹੀ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਠੀਕ ਹੈ।
ਵੇਖ ਲਓ।
ਆਹ ਤਾਂ ਜਿਹੜੀ ਦੋਸਤੋ ਚਵਾਈ ਲੱਗੀ ਆ, ਠੀਕ ਆ, ਚਵਾਈ ਸੋਹਣੀ ਆ, ਪੋਲੀ ਆ, ਕੋਈ ਭੈਣ ਚੋਲੇ, ਕੋਈ ਵੀਰ ਚੋਲੇ, ਹਨਾ।
ਚੋਣ ਲਾਉਣੀ ਭਾਜੀ, ਭਾਵੇਂ ਜਵਾਕ ਚੋਲੇ।
ਬਿਲਕੁਲ ਜੀ।
ਹਾਂਜੀ, ਚੋਣ ਲੈਣਾ ਭਾਜੀ, ਸੀਲ ਸਾਊ ਪਸ਼ੂ ਆ।
ਤੇ ਇੱਕ ਘੱਟ 70 ਦੇ ਵਿੱਚ ਪਹੁੰਚ ਆ।
70 ਦੇ ਵਿੱਚੋਂ ਪਹੁੰਚ ਹੋਊਗੀ, ਉੱਚੋਂ 200 ਰੁਪਿਆ ਛੋੜ ਵੀ ਹੋਊਗੀ।
ਠੀਕ ਹੈ, ਠੀਕ ਹੈ ਜੀ।
ਕੋਈ ਇਹ ਨਾ ਕਹੇ ਵੀ ਦੋ ਘੱਟ ਲੈ ਲਾ ਤੇ ਤਿੰਨ ਘੱਟ ਲੈ ਲਾ ਤੇ ਬਠਿੰਡੇ ਪਹੁੰਚ ਕਰ ਦੋ, ਕੰਮ ਨਹੀਂ, ਉਹ ਵੀਰ ਫੋਨ ਨਾ ਲਾਵੇ।
ਬਿਲਕੁਲ ਬਿਲਕੁਲ
ਸਹੀ ਗੱਲ ਆ ਭਾਜੀ, ਕੋਈ ਬਠਿੰਡੇ ਦੇ ਬੰਦੇ ਨੇ ਲੈ 5000 ਰੁਪਿਆ ਗੱਡੀ ਵਾਲੇ ਨੇ ਲੈਣਾ ਵਾ, ਲੈ ਲੈਣਾ ਵਾ, ਬਣ ਜਾਂਦਾ ਵਾ।
ਲੈਂਦਾ, ਬਿਲਕੁਲ ਬਿਲਕੁਲ, ਕਿਰਾਇਆ ਬਣ ਜਾਂਦਾ ਜੀ।
ਤੇ ਉਹ 5000 ਰੁਪਿਆ ਮੈਨੂੰ 2000 3000 ਘੱਟ ਦਿਓ ਗੱਡੀ, ਫਿਰ ਅਗਲਿਆਂ ਦੇ ਤੇ ਆਪਦੀ ਲੈ ਆਵਾਂਗੇ।
ਹਾਂ
ਜਿਹੜਾ ਗੱਡੀ ਆਪਦੀ ਲੈ ਆਊਗਾ, ਜਿੰਨਾ ਕਿਰਾਇਆ ਗੱਡੀ ਵਾਲਾ ਉਹਨਾਂ ਨੂੰ ਕਿਰਾਇਆ ਛੱਡ ਦਾਂਗੇ।
ਬਿਲਕੁਲ।
ਅਗਲਾ ਕਹਿੰਦਾ ਵੀ ਮੇਰੀ ਪਊ ਆਪਦੀ ਗੱਡੀ, ਆਪਣਾ ਸੱਜਣ ਮਿੱਤਰ ਆ। ਹਾਂਜੀ, ਸਹੀ ਗੱਲ ਆ ਨਾ?
ਵੀ ਤੇਲ ਪਾਣੀ, ਬਿਲਕੁਲ ਜੀ। ਤੇ ਚਲੋ ਬਾਈ ਹੈਪੀ, ਇਸ ਤੋਂ ਬਾਅਦ ਵੀਰੇ ਅਗਲੇ ਬੰਨੇ ਆ ਜਾਓ। ਅਗਲੀ ਵੈੜ ਵੀ ਤਾਜ਼ੀ ਸੂਈ ਆ।
ਤਾਜ਼ੀ ਆ ਭਾਜੀ ਵੀ, ਵੇਖੋ 80 ਦੀ ਸਾਊ ਆ।
ਠੀਕ ਆ, ਤਾਜ਼ੀ ਸੂਈ ਆ। ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਭਾਈ ਸੂਈ ਨੂੰ ਕੋਈ 12-13 ਦਿਨ ਹੋ ਗਏ ਆ।
12-13 ਕੁ ਦਿਨ ਦਾ ਸਮਾਂ ਹੋ ਗਿਆ। ਮਗਰ ਬੱਚਾ ਕੀ ਇਹਦੇ ਥੱਲੇ?
ਮਗਰ ਵੱਛੀ ਆ ਭਾਜੀ ਆ ਵੇ।
ਮਗਰ ਵੱਛੀ। ਲਓ ਜੀ, ਪਹਿਲਣ ਹੀ ਵੱਛੀ ਲੱਗਦੀ ਹੈ ਵੀ,
ਪਹਿਲਣ ਆ ਜੀ, ਪਹਿਲਣ, ਮੂੰਹੋਂ ਛੇ ਦੰਦ ਜੋ।
ਪਹਿਲਣ ਵੱਛੀ ਹੈ ਦੋਸਤੋ। ਕਰੋ ਬਿਲਕੁਲ ਵੇਖੋ ਤੁਸੀਂ ਹਵਾਨਾ ਜਿਹੜਾ ਦੋਸਤੋ, ਕਰੋ ਚੈੱਕ, ਬਣਾਵਟ ਵੇਖੋ, ਬਿਲਕੁਲ ਰੰਗ ਢੰਗ ਵੇਖੋ ਬੈਠ ਦਾ।
ਆ ਵੇਖ ਲਓ ਭਾਈ, ਯਾਰ ਤਾਂ ਵੇਖ ਲਓ ਲਵੇ ਦੀ ਕਿੱਡੀ ਜੋ।
ਆਹ ਦੇਖੋ ਜੀ, ਥਣ ਥੁਣ ਵੇਖੋ ਚਵਾਈ ਵਾਲਾ ਪੂਰਾ।
ਵੇਖ ਲਓ।
ਹੁਣ ਵੀਰੇ ਹੈਪੀ 12 ਕੁ ਦਿਨ ਦੀ ਸੂਈ ਆ ਤੇ ਦੁੱਧ ਕਿੰਨਾ ਫਿਰ ਥੱਲੇ?
ਦੁੱਧ ਵੀਰ ਜੀ 11 ਲੀਟਰ ਹੋਊਗਾ, ਆਪਾਂ 10 ਲੀਟਰ ਕਹਿ ਕੇ ਦੇਣੀ ਆ।
ਅੱਛਾ, 11 ਲੀਟਰ।
ਹਾਂਜੀ ਹਾਂਜੀ, 10 ਲੀਟਰ ਆਪਾਂ ਕਹਿ ਕੇ ਦੇਣੀ ਆ।
ਤੇ ਚਵਾਈ ਚੁਈ ਸੋਹਣੀ ਲੱਗੀ ਇਹਨੂੰ ਵੀ।
ਮੈਂ ਕਹਿੰਦਾ ਇਹਨੇ ਧਾਰਾ ਹੀ ਮਾਰ ਦੇਣੀ
ਆਹ ਕਰੋ ਚੈੱਕ ਜੀ।
ਦੁੱਧ।
ਪਾਣੀ ਮਾੜਾ ਮਾਰ ਕੇ ਮਾਰ।
ਲਓ ਵੀ ਭਰਾਵੋ, ਕਰਾਉਣੇ ਆ ਚੈੱਕ। ਆਹ ਭਰਾ ਵੇਖਿਓ ਜੀ, ਆਹ ਵੇਖੋ ਜੀ, ਆਹ ਇਹਨੂੰ ਆਂਹਦੇ ਆ ਵੀ ਦੋ ਦੇ ਮੋਟਰ ਚੱਲਦੀ, ਕਿਉਂ ਵੀ ਹੈਪੀ?
ਸਹੀ ਗੱਲ ਆ ਭਾਜੀ,
ਆ ਲਓ,
ਦੋ ਦੀ ਮੋਟਰ ਭਾਜੀ ਗਾੜੀ ਚਵਾਈ ਹੋਵੇ ਤੇ ਮੋਟਰ ਚੱਲਣੀ ਚਾਹੀਦੀ ਆ। ਤੇ
ਹਾਂ ਲੈ ਵੀ ਚੱਲ ਵੀ ਮੱਲਾ, ਠੀਕ ਆ। ਤੇ ਖੋਲ ਕੇ ਤੋਰ ਦੇ ਇਹਨੂੰ ਬਾਈ।
ਇੱਕੋ ਮਿੰਟ ਘੱਟ ਪਾ
ਆਹ ਵੇਖੋ ਜੀ,
ਆ ਵੇਖ ਲਓ ਭਾਜੀ, ਛੇ ਦੰਦ ਹੀ ਉਹ।
ਆਹ ਵੇਖੋ ਜੀ, ਠੀਕ ਆ।
ਆ ਵੇਖ ਲਓ ਕੰਨੀਆਂ ਵਾਲੇ ਖਲੋਤੇ
ਕੰਨੀ ਵਾਲੇ ਦੰਦ ਜਿਹੜੇ ਹੈਗੇ ਆ ਦੋਸਤੋ, ਦੁੱਧ ਦੰਦ, ਬਾਕੀ ਜਿਹੜੇ 27 ਦੰਦ ਆ ਗਏ ਆ, ਤੇ ਠੀਕ ਆ, ਇਹ ਤੁਸੀਂ ਜ਼ਰੂਰ ਧਿਆਨ 'ਚ ਰੱਖ ਲਿਓ। ਤੇ ਆਓ ਵੇਖੋ ਜੀ, ਬਾਕੀ ਠੰਡੀ ਧੀਰੀ ਪੂਰੀ ਆ। ਸਿੰਗ ਬੇਸ਼ੱਕ ਤੁਹਾਨੂੰ ਵੀਡੀਓ ਦੇ ਵਿੱਚ ਥੋੜ੍ਹੇ ਥੋੜ੍ਹੇ ਨਜ਼ਰ ਆਉਣੇ ਆ ਜਿਹੜੇ ਹੈਗੇ ਆ, ਬਾਕੀ ਠੰਡੀ ਆ ਪੂਰੀ। ਤੇ ਬਾਕੀ ਕੱਦ ਕੁੱਦ ਜਿਹੜਾ ਦੋਸਤੋ ਪੂਰਾ ਜਿਹੜਾ ਵੀਰ ਅੱਗੇ ਸਾਂਭ ਸੰਭਾਲ ਕਰ ਲੂਗਾ, ਕਿਉਂਕਿ ਪਸ਼ੂ ਅੱਗੋਂ ਜਿਹੜਾ ਦੋਸਤੋ ਅਗਲੇ ਘਰਾਂ ਦੇ ਵਿੱਚ ਆਉਂਦਾ, ਕਈ ਵਾਰ ਸੇਵਾ ਸੰਭਾਲ ਥੋੜ੍ਹੀ ਜੈਨੂਅਨ ਜਿਹੀ ਹੁੰਦੀ ਆ, ਠੀਕ ਠਾਕ ਹੁੰਦੀ ਆ। ਠੀਕ ਆ, ਥੋੜ੍ਹੀ ਜਿਹੀ ਆਪਾਂ ਲਿੱਸੀ ਕਹਿ ਸਕਦੇ ਹਾਂ, ਪਰ ਜ਼ਿਆਦਾ ਹੀ ਨਹੀਂ ਕਵਾਂਗੇ ਕਿਉਂਕਿ ਲਿੱਸੀ ਥੋੜ੍ਹੀ ਜਿਹੀ ਵਿਖਾਉਂਦੀ ਆ ਆਪਦਾ ਆਪਦਾ ਸਰੀਰ। ਤੇ ਜਿਹੜਾ ਵੀਰ ਅੱਗੇ ਸੇਵਾ
ਭਾਜੀ। ਸੇਵਾ ਸੁਵਾ ਵਾਲੇ ਥਾਂ ਚਲੀ ਗਈ ਨਾ, ਜਦੋਂ 13-14 ਲੀਟਰ ਚਵਾਈ ਜਾਊਗੀ ਜ਼ਿਆਦਾ ਆ।
ਹਾਂ ਚਵਾ ਦੂਗੀ। ਹਾਂ ਜੀ, ਲੈ ਜਾਓ ਜੀ।
ਬੱਚੇ ਦਾ ਭਾਈ ਜਿਹੜਾ ਜ਼ਿਆਦਾ ਕਰਦੀ ਆ।
ਬੱਚਾ ਬਈ ਕਿਹੜਾ ਆ ਗਿਆ?
ਆਹ ਵੱਛੀ ਭਾਜੀ ਆ, 12 ਦਿਨਾਂ ਦੀ ਨਾੜੂ ਨਾਲ ਜੋ ਵੇਖ ਲਓ।
ਠੀਕ ਹੈ ਜੀ, 12 ਦਿਨਾਂ ਦੀ ਸੂਈ ਜਿਹੜੀ ਵੱਛੀ ਤੁਹਾਨੂੰ ਆਪਾਂ ਦਿਖਾਈ ਹੈ ਦੂਜੇ ਨੰਬਰ ਤੇ ਦੋਸਤੋ। ਆਹ ਥੱਲੇ ਨਾੜੂ ਬੱਚਾ ਹੈਗਾ, ਠੀਕ ਆ, ਵੱਛੀ ਆ ਮਗਰ। ਠੀਕ ਹੈ ਹੈਪੀ ਬਾਈ, ਕਿੰਨੀ ਕੁ ਫਿਰ ਡਿਮਾਂਡ ਕਰਤੀ ਇਸ ਵੱਛੀ ਦੀ?
ਭਾਜੀ ਕੋਈ ਮੁੱਲ 35 ਨਹੀਂ ਕਰਨਾ, 36 ਨਹੀਂ ਕਰਨਾ, 29,000 ਚ ਪਹੁੰਚ ਕਰਨੀ ਹੈ।
ਹਾਂਜੀ, 29,000 ਚ ਪਹੁੰਚ।
ਪਹੁੰਚ। ਹਾਂਜੀ, ਸਿਰਫ ਪੰਜਾਬ ਦੀ।
ਲਓ ਜੀ, ਇਹ ਵੀ ਪੰਜਾਬ 'ਚ ਪਹੁੰਚ ਹੈ 29,000 ਚ।
ਹਾਂਜੀ,
ਲਓ ਵੀ ਦੋਸਤੋ, 29,000।
ਇਹ ਤੋਂ ਉੱਤੇ ਫਿਰ ਭਾਜੀ ਰੱਬ ਦਾ ਨਾਮ ਆ, ਇਹ ਤੋਂ ਉੱਤੇ ਨਹੀਂ ਫਿਰ ਕੋਈ ਰੇਟ ਮਿਲਣਾ ਜਾਇਜ਼, ਜੇ ਗੱਲ ਕਰੀਏ ਨਾ।
ਬਿਲਕੁਲ। ਠੀਕ ਹੈ ਜੀ। ਹਾਂਜੀ, ਲਓ ਜੀ ਦੋਸਤੋ, 29,000 ਦੇ ਵਿੱਚ ਆਲ ਪੰਜਾਬ ਦੇ ਵਿੱਚ ਕਿਸੇ ਕੋਨੇ 'ਚ ਤੁਸੀਂ ਮੰਗਾਉਣੀ ਹੈ ਵੱਛੀ, ਤੁਹਾਡੇ ਘਰੇ ਪਹੁੰਚ ਹੋ ਜੂਗੀ 29,000 ਦੇ ਵਿੱਚ। ਇਸ ਤੋਂ ਬਾਅਦ ਅੱਗੇ ਨੈਕਸਟ ਜਿਹੜੀ ਤੀਜੇ ਨੰਬਰ ਤੇ ਆਪਾਂ ਵੱਛੀ ਦਿਖਾਉਣੀ ਹੈ ਤੁਹਾਨੂੰ, ਇਹ ਕੀ ਹਿਸਾਬ ਕਿਤਾਬ ਹੈ ਜਿਹਦਾ?
ਇਹ ਭਾਜੀ ਸ਼ਾਹੀ ਹਾਲ ਜੋ ਵੇਖਦੇ ਵੀ ਸੀਲ ਸਾਊ ਪੂਰੀ।
ਇਹ ਲੈਂਦੀ ਦਿਨ ਅਜੇ?
ਹਾਂਜੀ, ਨਹੀਂ ਸੂਈ ਆ ਭਾਜੀ, ਸੂਈ ਆ।
ਦਿਨ ਲੈਂਦੀ ਆ? ਹੈਂ? ਅੱਛਾ,
ਹਾਂਜੀ, 20 ਦਿਨ ਹੋ ਗਏ ਜੋ।
15 ਤੋਂ 20 ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਬੱਚਾ ਭਾਜੀ ਬੱਚਾ ਵਾ।
ਬੱਚਾ ਇਹਦੇ ਥੱਲੇ? ਠੀਕ ਹੈ, ਅੱਛਾ, ਦੁੱਧ ਕਿੰਨਾ ਹਾਜ਼ਰ ਹੈ ਜੀ?
ਹਾਂਜੀ, ਦੁੱਧ ਭਾਜੀ 8 ਕਿਲੋ।
8 ਕਿਲੋ। ਠੀਕ ਹੈ, ਆਹ ਕਰੋ ਚੈੱਕ ਜੀ, 15-20 ਦਿਨ ਦਾ ਸਮਾਂ ਹੋ ਗਿਆ, ਬੱਚਾ ਥੱਲੇ ਵੱਛਾ ਹੈ ਜੀ, ਤੇ 8 ਕਿਲੋ ਜਿਹੜਾ ਕਿਸੇ ਵੀਰ ਨੇ ਚੋਲਣਾ। ਤੇ ਥੋੜ੍ਹੀ ਕ੍ਰੋਸ ਬਰੀਡ ਦੇ ਵਿੱਚ ਆ, ਜਿਵੇਂ ਸਾਹੀਵਾਲ ਤੇ ਸਾਹੀਵਾਲ ਦਾ ਸੀ।
ਸ਼ਾਹੀ ਹਾਲ ਦਾ ਭਾਜੀ ਕਰਾਓ ਦਾ, ਪਰ ਸੀਲ ਸਾਊ ਵੇਖ ਲਓ ਕਿੰਨੀ ਜੋ।
ਬਹੁਤ ਹੀ ਬਹੁਤ ਠੀਕ ਹੈ। ਬਾਕੀ ਚਵਾਈ ਸੋਹਣੀ ਹੈ ਜੀ।
ਮੈਂ ਕਹਿੰਦਾ ਚੋਣ ਇੱਕ ਨੰਬਰ ਆ ਜੀ।
ਅੱਛਾ ਜੀ, ਇਹਦੀ ਫਿਰ ਕਿੰਨੇ 'ਚ ਪਹੁੰਚ ਕਰਨੀ ਹੈ ਜੀ?
ਹਾਂਜੀ, ਕਿੰਨੇ ਹੀ ਕਰਦੇ ਤੁਸੀਂ ਦੱਸ ਦਿਓ।
ਠੀਕ ਹੈ ਬਾਈ ਹੈਪੀ, ਕਿੰਨੇ 'ਚ ਵੀਰੇ ਘਰ ਪਹੁੰਚ ਕਰਨੀ ਫਿਰ ਇਹ?
25,000 ਚ ਭਾਜੀ, 25,000 ਚ ਪਹੁੰਚ ਕਰਨੀ।
25,000 'ਚ। ਠੀਕ ਹੈ ਜੀ,
8 ਕਿਲੋ ਦੁੱਧ ਕੋਈ ਦੋ ਟਾਈਮ ਚੋਲੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਕਰੋ ਚੈੱਕ, 25,000 25,000 ਦੇ ਵਿੱਚ ਜਿਹੜੀ ਦੋਸਤੋ
ਪੂਰੀ ਜੰਮੀ ਪਲੀ ਆ ਭਾਜੀ। ਮੇਰੇ ਤੋਂ ਅੱਗੇ ਥੋੜੀ 2 ਦਿਨ ਰੋਟੀ ਦੁੱਧ 9-10 ਕਿਲੋ ਇਹਨੇ ਜੀ ਨਹੀਂ ਲਾਇਆ, ਜਿਹਨਾਂ ਨੂੰ ਆਪਾਂ ਘਰੋਂ ਲਈ ਆ ਵੈੜ।
ਠੀਕ ਬਿਲਕੁਲ ਨਿੱਗਰ ਆ ਪੂਰੀ, ਵੇਖੋ ਜੀ, ਪਲੀ ਭਲਾਈ ਹੈ ਪੂਰੀ।
ਮੈਂ ਕਹਿੰਦਾ ਪੂਰੀ ਸਾਂਭੀ ਚੰਗੀ ਆ ਤੇ ਵੇਖ ਲਓ,
ਠੀਕ ਹੈ, ਆਹ ਵੇਖੋ ਜੀ, ਬਿਲਕੁਲ ਗੁਲਾਈ ਦੇ ਵਿੱਚ ਆ ਪੂਰੀ, ਪਿੱਠ ਪੁੱਠਾ ਵੇਖੋ ਤੁਸੀਂ। ਠੀਕ ਹੈ ਜੀ, ਤੇ ਦਿਨ ਵੀ ਜਿਹੜੇ 18 20 18 20 ਕੁ ਦਿਨ ਦਾ ਤੁਸੀਂ ਐਸਟੀਮੇਟ ਲਗਾ ਲਓ। ਮਗਰ ਬੱਚਾ ਮੈਂ ਤੁਹਾਨੂੰ ਦਿਖਾ ਦੂੰਗਾ ਜੀ। 8 ਕਿਲੋ ਜਿਹੜੀ ਦੋਸਤੋ ਚਵਾਈ ਹੈਗੀ ਇਹਦੇ ਥੱਲੇ, ਉਹ ਤੁਸੀਂ ਘਰ ਵਿਜ਼ਿਟ ਕਰਕੇ ਵੀਰਾਂ ਦਾ ਵੀ ਦੋ ਟਾਈਮ ਚੋਲੋ ਆਪੇ ਆ ਕੇ। ਠੀਕ ਆ, ਤੇ ਚਵਾਈ ਚੁਈ ਜਿਹੜੀ ਆ ਵਧੀਆ ਲੱਗੀ ਆ।
ਵੇਖ ਲਓ ਭਾਜੀ। ਉਹ ਕੋਈ ਚੱਕਰ ਨਹੀਂ ਹੈਗਾ ਤੇ ਪੈ ਵਾਲੀ ਫੁਰਤੀ ਥੋੜੀ ਜਿਹੀ ਆ, ਸਾਂਭੀ ਸੁੰਭੀ ਚੰਗੀ ਕਿਸੇ ਨੇ।
ਬਿਲਕੁਲ ਬਿਲਕੁਲ ਜੀ। ਲੈ ਜੀ ਵੀਰ।
ਦੇਖੋ ਨੱਚਦੀ ਆ।
ਹਾਂ ਪੂਰਾ ਕੇ ਆਹ ਵੇਖੋ ਜੀ, ਇਹ ਜਿਹੜਾ ਬੱਚਾ ਮੇਲ ਕਾਫ ਆ, ਠੀਕ ਹੈ ਜੀ, ਇਹ ਬੱਚਾ ਹੈਗਾ ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾਈ ਹੈ ਦੋਸਤੋ। ਬਿਲਕੁਲ ਉਹਦੇ ਥੱਲੇ ਇਹ ਮੇਲ ਕਾਫ ਆ।
ਠੀਕ ਹੈ ਹਰਪ੍ਰੀਤ ਬਾਈ, ਅੱਗੇ ਜਿਹੜੀ ਆਪਣੇ ਕੋਲ ਇਹ ਵੈੜ ਹੈ ਵੀਰੇ, ਇਹਦੀ ਕੀ ਹੁਣ ਡਿਟੇਲ ਆ ਜੀ?
ਇਹ ਭਾਈ ਦੂਜਾ ਸੂਆ ਸੂਈ ਆ।
ਹਾਂਜੀ।
ਬੱਚਾ ਮਰ ਗਿਆ, ਸੂਈ ਨੂੰ ਡੇਢ ਮਹੀਨਾ ਹੋ ਗਿਆ।
ਅੱਛਾ, ਡੇਢ ਕੁ ਮਹੀਨਾ ਹੋ ਗਿਆ।
ਹਾਂਜੀ।
ਦੁੱਧ ਕਿੰਨਾ ਫਿਰ ਚਵਾ ਲਈ?
ਦੁੱਧ ਭਾਈ 10 ਲੀਟਰ ਆਪਣੇ ਘਰੇ ਕੋਈ ਦੋ ਟਾਈਮ ਚੋਵੇ।
10 ਲੀਟਰ। ਵੈ ਕੱਦ ਬੁੱਤ ਦੀ ਤਾਂ ਵੱਡੀ ਹੈ ਵੈੜ ਹਨਾ, ਫੁੱਲ ਹਾਈਟ ਆ।
ਹਾਂਜੀ। ਭਾਜੀ ਉਹਨਾਂ ਜਦੋਂ ਗਾਂ ਲਈ ਨਾ, ਗੱਲ ਤੇ ਸੇਵਾ ਦੀ ਆ।
ਹਾਂ।
24-25 ਕਿਲੋ ਦੁੱਧ ਚੋਂਦੇ ਰਹੇ ਆ। 70,000 ਦੀ ਭਾਜੀ ਉਹਨਾਂ ਪੱਟੀਆਂ ਲਈ ਸ਼ਹਿਰੋਂ।
ਅੱਛਾ।
ਹਾਂਜੀ।
ਹਾਂ, ਠੀਕ ਹੈ।
ਵਪਾਰੀਆਂ ਤੋਂ, ਵੱਡਿਆਂ ਅੱਡਿਆਂ ਤੋਂ। 70,000 ਦੀ ਭਾਜੀ ਉਹਨਾਂ ਲਈ ਸੀ।
ਹਾਂ।
ਤੇ ਗੱਲ ਤੇ ਸੇਵਾ ਦੀ ਆ ਨਾ, ਸੇਵਾ ਦਾ ਮੇਵਾ।
ਸੇਵਾ ਨਾਲ ਮੇਵਾ।
ਬਸ।
ਠੀਕ ਆ, ਹੁਣ 10 ਕਿਲੋ ਆਪਣੇ ਤੋਂ ਚਵਾਓਗੇ?
ਦੋ ਟਾਈਮ ਚਵਾਵਾਂਗੇ ਭਾਜੀ।
ਠੀਕ ਹੈ ਭਰਾ।
ਏਦਾਂ ਅੜੂਗਾ ਤੇ 9 ਲੀਟਰ ਦੀ ਗਾਰੰਟੀ ਦਵਾਂਗੇ, ਭੂਰ ਛਿੱਟਾ ਹੋਊਗਾ ਤੇ ਡਬਲ ਪੈਸੇ ਦਊਂਗਾ।
ਠੀਕ ਆ।
ਵੀ ਭੂਰ ਛਿੱਟਾ ਖਾਣ ਵਾਸਤੇ ਘੱਟ ਹੋਵੇ ਜੀ।
ਤੇ ਕੀ ਠੀਕ, ਪੂਰੇ ਬਰਾਬਰ ਆਪਸੀ।
ਮੈਂ ਕਹਿੰਦਾ ਇੱਕੋ ਜਿਹੇ ਜੀ।
ਤੇ ਕਿੰਨਾ ਕੁ ਮੁੱਲ ਹੈ ਵੀਰੇ?
ਮੂਲ ਭਾਈ ਤੁਸੀਂ ਦੱਸ ਦਿਓ।
ਨਹੀਂ, ਫਿਰ ਵੀ ਤੁਸੀਂ ਦੱਸੋ ਜੀ, ਤੁਹਾਡਾ ਕੋਈ ਭਾਅ ਪੜਤਾ ਹੋਊਗਾ।
23,000 ਚ ਪਹੁੰਚ ਕਰ ਦਿਆਂਗੇ। ਬੱਚਾ ਹੁੰਦਾ ਤੇ ਭਾਜੀ 45-50 ਹਜ਼ਾਰ ਦੀ ਗਾਂ ਸੀ।
ਹਾਂ।
23,000 ਚ ਪਹੁੰਚ ਕਰਦੇ ਆਪਾਂ ਨੂੰ ਭਾਣਾ ਮਿਲੀ, ਭਾਣਾ ਆਪਾਂ ਦੇ ਥਣ ਵੇਖ ਲਓ, ਭਾਵੇਂ ਭੈਣ ਚੋਲੇ ਜਿਹੜਾ ਮਰਜ਼ੀ ਚੋਲੇ।
ਲਓ ਜੀ, ਠੀਕ ਆ। ਆਹ ਵੇਖੋ, ਆਹ ਵੇਖੋ ਥਣ ਲੇਵਾ। ਲਓ ਵੀ ਭਰਾਵੋ, 23,000 ਦੇ ਵਿੱਚ ਪਹੁੰਚ ਆ ਜਿਹੜੀ, ਠੀਕ ਆ। ਆਹ ਵੇਖੋ, ਸੀਲ ਸਲੱਗ ਵੇਖੋ ਤੁਸੀਂ, ਆਹ ਥਣਾਂ ਨੂੰ ਹੱਥ ਲਾਈ ਜਾਂਦਾ ਵੀਰ। ਆਹ ਕਰੋ ਚੈੱਕ ਜੀ, ਠੀਕ ਆ। ਸਿਰਫ 23,000 ਦੇ ਵਿੱਚ ਜਿਹੜੀ ਦੋਸਤੋ ਘਰ ਤੱਕ ਪਹੁੰਚ ਆ, ਠੀਕ ਆ।
ਪਹੁੰਚ ਜਾ ਭਾਜੀ।
ਤੇ ਖੋਲ੍ਹੀਏ ਵੀਰ, ਦਿਖਾ ਦਿਓ ਜੀ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਆਹ ਥਣ ਲੇਵਾ ਜੀ, ਤੇ ਡੇਢ ਕੁ ਮਹੀਨੇ ਦਾ ਜਿਹੜਾ ਸੂਆ ਤੁਸੀਂ ਮੰਨ ਕੇ ਇਹ ਲੈ ਕੇ ਜਾ ਸਕਦੇ ਹੋ, ਠੀਕ ਆ, ਬਿਨ ਬੱਚੇ ਤੋਂ ਆ। ਲਓ ਜੀ, ਲਓ ਜੀ, ਠੀਕ ਆ। ਤੇ ਹੈਪੀ ਭਾਈ, ਇਹ 23,000 ਦੇ ਵਿੱਚ ਦੱਸਤਾ, ਛੋੜ ਛੱਪਾ ਹੋ ਜਾਊਗਾ।
23,000 ਚ ਪਹੁੰਚ ਚੋ ਭਾਜੀ, ਛੋੜ ਹੋ ਜੂਗੀ। ਹਾਂਜੀ, ਛੋੜ ਛੱਪਾ ਹੋ ਜੂਗੀ।
ਤੇ ਇਸ ਤੋਂ ਬਾਅਦ ਅਗਲਾ ਪਸ਼ੂ ਕਿਹੜਾ ਦਿਖਾਈਏ?
ਅਗਲੀ ਭਾਜੀ ਲੈ ਲਓ।
ਇਹ ਵੀ ਵੈੜ, ਠੀਕ ਆ। ਇਹ ਵੀ ਤੋਕੜੀ ਹੈ ਜੀ।
ਹਾਂਜੀ, ਬੱਚਾ ਨਹੀਂ ਭਾਜੀ ਹੈਗਾ।
ਹਾਂ।
ਜਦੋਂ ਭਾਜੀ ਬੱਚਾ ਲੈਣਾ ਤੋਕੜਾਂ ਹੀ ਗਿਣਨੀਆਂ। ਸਹੀ ਗੱਲ ਹੈ ਨਾ, ਪਰ ਆਪਾਂ ਦੁੱਧ ਦੀ ਗੱਲ ਕਰਦੇ ਵੀ ਐਣਾ ਦੁੱਧ ਹੈਗਾ ਥੱਲੇ ਇਹਨਾਂ ਦੇ।
ਫਿਰ ਸਮੇਂ ਦਾ ਪਤਾ ਨਹੀਂ ਲੱਗਦਾ ਕਿ ਮਹੀਨਾ ਦੋ ਮਹੀਨੇ। ਹਾਂ, ਕਿੰਨਾ ਕੁ ਹੋਊਗਾ ਜੀ?
ਹਾਂਜੀ, 8 ਲੀਟਰ ਜੀ।
8 ਲੀਟਰ।
ਹਾਂਜੀ।
ਠੀਕ ਆ। ਸਮਾਂ ਕੋ 2 ਮਹੀਨੇ ਮੰਨ ਲਏ, 3 ਮੰਨ ਲਏ ਹੈ।
2 ਮਾਲੇ 2.5 ਮਾਲੇ 8 ਕਿਲੋ ਦੁੱਧ ਭਾਜੀ ਆਪਣੇ ਘਰੇ ਚੋ ਦਿਆਂਗੇ।
ਠੀਕ ਹੈ ਭਰਾ।
ਏਦਾਂ ਕੋਲੋਂ 7 ਦੀ ਗਾਰੰਟੀ ਦੇਵਾਂਗੇ, ਭੂਰ ਛਿੱਟਾ ਆਪਣੀ ਜ਼ਿੰਮੇਵਾਰੀ ਹੋਊਗੀ।
ਥਣ ਥੁਣ ਪੂਰੇ ਵਰਤੇ ਇਹਦੇ ਵੀ?
ਮੈਂ ਕਹਿੰਦਾ ਪੂਰੀ ਜੀ।
ਠੀਕ ਹੈ।
ਹਾਂਜੀ।
ਤੇ ਮੁੱਲ ਇਹਦਾ ਫਿਰ ਹੈਪੀ ਵੀਰੇ ਕਿੰਨਾ ਲੈ ਦੇ?
16,000 ਚ ਭਾਜੀ ਪਹੁੰਚ।
16,000 ਦੇ ਵਿੱਚ।
16,000 ਚ ਪਹੁੰਚ ਹੋ ਜੂਗੀ।
ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਇਹ ਵੀ ਤੁਹਾਨੂੰ ਆਪਾਂ ਵੈੜ ਜਿਹੜੀ ਆ ਦਿਖਾ ਦਿੰਦੇ ਆ, ਠੀਕ ਆ। ਤੇ
ਬੱਚੇ ਨੇ ਭਾਜੀ ਕਰਕੇ
ਸੂਆ ਜ਼ਿਆਦਾ ਨਹੀਂ, ਕੋਈ ਦੂਜਾ ਤੀਜਾ ਹੋ ਸਕਦਾ ਜੀ?
ਤੀਜੇ ਸੂਏ ਭਾਜੀ ਆਂਦੇ ਆ।
ਤੀਜੇ, ਠੀਕ ਆ।
ਹਾਂਜੀ।
ਆਹ ਕਰੋ ਚੈੱਕ ਜੀ, ਠੀਕ ਆ। ਬਾਕੀ ਤੁਸੀਂ ਆਪਦੀ ਸਮਝ ਦੇ ਹਿਸਾਬ ਨਾਲ ਸੂਆ ਤੇ ਦੂਜਾ ਮੰਨ ਲਓ, ਤੀਜਾ ਮੰਨ ਲਓ, ਬਾਕੀ ਸਮਾਂ ਵੀ ਤੁਸੀਂ 3 ਮਹੀਨੇ ਮੰਨ ਲਓ, ਕੋਈ ਵੀਰ 4 ਮੰਨ ਲਏ, ਕੋਈ 2 ਮੰਨ ਲਏ, ਠੀਕ ਆ। ਤੇ ਬਾਕੀ ਹੁਣ ਜਿਹੜਾ ਮੌਜੂਦਾ ਦੁੱਧ ਥੱਲੇ 8 ਕਿਲੋ ਆ, ਜਿਹੜਾ ਤੁਸੀਂ ਬਿਲਕੁਲ ਬਾਲਟੀ ਦੇ ਵਿੱਚ ਪੈਂਦਾ ਕਰਨਾ, ਤੇ ਉਹਦੇ ਹਿਸਾਬ ਨਾਲ ਜਿਹੜਾ ਮੁੱਲ ਦੋਸਤੋ ਬਿਲਕੁਲ 16,000 ਆ, ਠੀਕ ਹੈ। ਲਿਓ ਜੀ,
ਠੰਡੀ ਸੀ ਭੈਣ ਦੀ ਮੈਂ ਆ ਵੇਖ ਲਓ ਭਾਜੀ।
ਲਓ ਜੀ, ਠੀਕ ਹੈ ਜੀ, ਠੀਕ ਆ, ਬਰਾਬਰੂ ਜਿਹੜਾ ਵਧੀਆ, ਠੀਕ ਆ। ਤੇ ਇਸ ਤੋਂ ਬਾਅਦ ਵੀਰੇ ਹੈਪੀ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੇ ਦਈਏ ਜੀ।
ਭਾਜੀ ਪਿੰਡ ਆਪਣਾ ਹੈਗਾ ਬੁਰਜ ਨੱਥੂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਹਾਂਜੀ,
ਮੋਬਾਈਲ ਨੰਬਰ ਹੈਗਾ ਆਪਣਾ 8146373572, 9465133237।
ਠੀਕ ਹੈ ਜੀ। ਇਹ ਦੋਸਤੋ ਵੀਰ ਹੈਪੀ ਦੇ ਕੰਟੈਕਟ ਨੰਬਰ ਨੇ। ਪਿੰਡ ਜਿਹੜਾ ਦੋਸਤੋ ਬੁਰਜ ਨੱਥੂ ਕੇ, ਤੁਸੀਂ ਵਿਜ਼ਿਟ ਕਰਨੀ ਆ। ਆ ਇੰਨੇ ਫਿਲਹਾਲ ਜਿਹੜੇ ਪਸ਼ੂ ਸੀ ਅੱਜ ਵਿਕਾਊ ਆ, ਵਿਕਰੀ ਦੇ ਲਈ ਅਵੇਲੇਬਲ ਨੇ, ਠੀਕ ਆ ਜੀ। ਸਮੇਂ ਸਮੇਂ ਦੇ ਨਾਲ ਤੁਸੀਂ ਜਿਹੜਾ ਵੀਰ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਹੋ। ਕਿਸੇ ਨੂੰ ਹੋ ਸਕਦਾ ਵੀਰ ਨੇ 20,000 'ਚ ਪਸ਼ੂ ਖਰੀਦਣਾ ਹੋਵੇ, ਕਿਸੇ ਨੇ 15 'ਚ, ਕਿਸੇ ਨੇ 17 'ਚ, ਕਿਸੇ ਨੇ 50,000 'ਚ, ਤੇ ਪਸ਼ੂ ਜਿਹੜੇ
ਭਾਜੀ ਕੋਈ ਮਾਤੜ ਬੰਦਾ ਹੁੰਦਾ, ਕੋਈ ਜ਼ਿਆਦਾ ਪੈਸੇ ਨਹੀਂ ਲਾ ਸਕਦਾ।
ਹਾਂ ਹਾਂ ਬਿਲਕੁਲ
ਇਹ ਸਮਝ ਲਓ ਵੀ ਗਰਮੀ ਵਾਲੇ ਤੋਹਫੇ ਆ, ਕਰਾਉ ਸੀ ਆ ਸਾਰੇ।
ਬਿਲਕੁਲ ਜੀ।
ਹਾਂਜੀ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।